ਬੇਖੌਫ ਨਾੜ ਨੂੰ ਅੱਗ ਲਗਾਕੇ ਕੀਤਾ ਜਾ ਰਿਹਾ ਭਾਰੀ ਨੁਕਸਾਨ। ਸਰਕਾਰੀ ਤੰਤਰ ਹੋਇਆ ਫੇਲ। ਪਿੰਡ ਘਟਾਰੋਂ 'ਚ ਲੱਗੀ ਨਾੜ ਦੀ ਅੱਗ ਨੇ ਕਰਤਾ ਭਾਰੀ ਨੁਕਸਾਨ। ਬੇਜਵਾਨਾਂ ਦੀ ਮੌਤ ਦਾ ਜ਼ਿੰਮੇਵਾਰ ਕੌਣ? ਕਣਕ ਦੀ ਨਾੜ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਹਨ। ਜਿੱਥੇ ਇਹਨਾਂ ਘਟਨਾਵਾਂ ਨਾਲ ਫਸਲੀ ਵਾਤਾਵਰਣ ਦਾ ਨੁਕਸਾਨ ਹੋ ਰਿਹਾ ਹੈ, ਉੱਥੇ ਹੀ ਇਹ ਅੱਗ ਪੰਛੀਆਂ, ਦਰਖਤਾਂ ਤੇ ਲੋਕਾਂ ਦੇ ਘਰਾਂ 'ਚ ਵੜ ਕੇ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਕਰ ਰਹੀ ਹੈ। ਅੱਜ ਇੱਕ ਦਰਦਨਾਕ ਘਟਨਾ ਪਿੰਡ ਘਟਾਰੋਂ ਵਿਖੇ ਵਾਪਰੀ, ਜਿੱਥੇ ਨਾੜ ਦੀ ਅੱਗ ਨੇ ਪਸ਼ੂਆਂ ਨੂੰ ਮਾਰਿਆ, ਉੱਥੇ ਇੱਕ ਗੱਡੀ ਵੀ ਨੁਕਸਾਨੀ ਗਈ। ਤੁਸੀਂ ਵੇਖ ਰਹੇ ਹੋ News Reader Punjab ਲਈ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਘਟਾਰੋਂ ਤੋਂ ਇਹ ਰਿਪੋਰਟ।
ਭਾਜੀ 3 ਕੁ ਵਜੇ ਪਤਾ ਲੱਗਾ ਸੀਗਾ।
ਅੱਛਾ ਜੀ।
ਜਾਨੂੰ ਘਰ ਪਤਾ ਲੱਗਾ, ਅਸੀਂ ਗਏ ਸੀਗੇ ਦੁਪਹਿਰ ਨੂੰ ਘਰ।
ਅੱਛਾ।
ਤਾਂ ਜਦੋਂ ਪਤਾ ਲੱਗਾ ਤਾਂ ਸਾਰਾ ਹੀ ਇੱਥੇ ਅੱਗ ਪਈ ਹੋਈ ਸੀਗੀ, ਤਾਂ ਅੰਦਰੋਂ ਪਸ਼ੂ ਕੱਢੇ ਆ।
ਕਿੰਨੇ ਪਸ਼ੂ ਕਿੰਨੇ ਰੱਖੇ ਸੀ?
ਪਸ਼ੂ ਮੇਰੇ ਕੋਲ ਸੀਗੇ 8-10, ਤੇ ਮੈਂ ਉਹ ਪਹਿਲਾਂ ਹੀ ਹਜੇ ਹਫਤਾ ਦਿੱਤੇ ਆ, ਉਹ ਵੇਚੇ ਸੀਗੇ।
ਅੱਛਾ ਜੀ।
ਤੇ ਉਹਦੇ ਤੋਂ ਬਾਅਦ ਬਸ ਮੇਰੇ ਕੋਲ ਇੱਕੋ ਹੀ ਰਹਿੰਦੀ ਸੀਗੀ ਗਾਈ।
ਅੱਛਾ ਜੀ।
ਉਹ ਇੱਕ ਕੁੱਤਾ ਸੀਗਾ, ਕੁੱਤਾ ਨਾਲ ਬੰਨਿਆ ਹੋਇਆ ਸੀਗਾ।
ਅੱਛਾ ਜੀ।
ਉਹਨੂੰ ਵੀ ਉਹ ਗੱਡੀ ਕਰਕੇ ਨਾਲ ਸੇਕ ਪੈ ਗਿਆ ਤੇ ਅੰਦਰ ਹੀ ਉਹਦੇ ਵਿੱਚ ਉਹਦੀ ਡੈਥ ਹੋ ਗਈ। ਤੇ ਇਹਨੂੰ ਵੀ ਗਾਈ ਆ ਇੱਕ, ਇਹ ਵੀ ਬਸ ਹੁਣ।
ਕਿੰਨਾ ਕੁ ਮਤਲਬ ਨੁਕਸਾਨ ਜਿਹੜਾ ਹੋ ਗਿਆ?
ਨੁਕਸਾਨ ਹੈਗਾ 4 ਕੁ ਲੱਖ ਦੇ ਗੇੜ, ਬਾਕੀ ਹਜੇ ਕੋਈ ਮੇਅਰ ਨਹੀਂ ਕੀਤਾ।
ਮਤਲਬ ਤੁਹਾਨੂੰ ਲੱਗਦਾ ਵੀ ਜਿਹੜੇ ਆਪਾਂ ਜਿੱਦਾਂ ਤੂੜੀ ਪਰਾਲੀ ਵਗੈਰਾ ਨੂੰ ਅੱਗ ਲਾਉਂਦੇ ਆ ਜਿਹੜੇ ਖੇਤਾਂ ਨੂੰ, ਉਹਦੇ ਨਾਲ ਹੋ ਸਕਦਾ ਨੁਕਸਾਨ?
ਇਹ ਉਹੀ ਆ ਜੀ, ਇਹ ਸਾਰੀ ਪ੍ਰਸ਼ਾਸਨ ਦੀ ਕੁਤਾਹੀ ਕਰਕੇ ਹੋ ਰਿਹਾ ਹੈ। ਉਹਨਾਂ ਨੇ ਨਹੀਂ ਕੋਈ ਵੀ ਇਸ ਚੀਜ਼ ਨੂੰ ਕੋਈ ਨੱਥ ਨਹੀਂ ਪਾ ਰਿਹਾ। ਇੰਨੀ ਕੁ ਜ਼ਿਆਦਾ ਅੱਗ ਲੱਗ ਰਹੀ ਆ ਜਿਹਦੇ ਕਰਕੇ ਬਾਕੀਆਂ ਦਾ ਨੁਕਸਾਨ ਬਹੁਤ ਹੋ ਰਿਹਾ।
ਪਰ ਪ੍ਰਸ਼ਾਸਨ ਤਾਂ ਇਹੀ ਕਹਿ ਰਿਹਾ ਕਿਸਾਨਾਂ ਨੂੰ ਵੀ ਖੇਤਾਂ ਨੂੰ ਅੱਗ ਨਾ ਲਾਓ, ਪਰ ਉਹ ਫੇਰ ਵੀ ਲਾ ਰਹੇ ਆ।
ਪ੍ਰਸ਼ਾਸਨ ਨੂੰ ਰਾਉਂਡ ਮਾਰਨਾ ਚਾਹੀਦਾ ਨਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿੱਥੇ ਲੱਗ ਰਹੀ ਆ ਅੱਗ। ਇਹ ਕਿਹੜਾ ਕੋਈ ਇੰਨਾ ਛੋਟਾ ਬੱਚਾ ਨਹੀਂ ਹੈਗਾ ਵੀ ਕਿਸੇ ਨੂੰ ਦਿਸੂਗੀ ਨਹੀਂ। ਬਹੁਤ ਬੜੇ ਲੈਵਲ ਤੇ ਅੱਗਾਂ ਲੱਗ ਰਹੀਆਂ, ਪਤਾ ਨਹੀਂ ਕਿੰਨੇ ਕੁ ਜੀਵ ਜੰਤੂ ਦਰਖਤ ਸੜ ਗਏ ਆ। ਹੁਣ ਬੰਦਾ ਤਾਂ ਕਿਸੇ ਨੂੰ ਦੱਸ ਸਕਦਾ, ਤਾਂ ਜਾਨਵਰ ਉਹ ਤਾਂ ਕਿੱਥੇ ਕਰ ਲਊਗਾ, ਉਹ ਦੱਸਣ ਯੋਗ ਤਾਂ ਨਹੀਂ ਹੈਗਾ।